ਵਧੀਆ ਗੱਲ ਹੈ ਜੋ ਕਿ ਉਹਨਾਂ ਦਾ ਜਿਹੜਾ ਸਹਿਯੋਗ ਹੈ ਇੱਕ ਇਸ ਟਾਈਮ ਤੇ ਆ ਕੇ, ਇਸ ਮੋੜ ਤੇ ਆ ਕੇ ਮਿਲ ਰਿਹਾ ਵੀ ਜਿਸ ਟਾਈਮ ਤੇ ਜਿਹਨੂੰ ਕਹਿੰਦੇ ਨੇ ਵੀ ਡੁੱਬਦੇ ਨੂੰ ਤਿਣਕੇ ਦਾ ਸਹਾਰਾ ਹੁੰਦਾ ਹੈ ਜੀ।
ਜੀ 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 ਜੀ
ਬਹੁਤ ਵਧੀਆ ਗੱਲ ਹੈ। ਅਸੀਂ ਤਾਂ ਚੈਨਲ ਦੇ ਮਾਧਿਅਮ ਰਾਹੀਂ ਬਾਕੀ ਲੋਕਾਂ ਨੂੰ ਵੀ ਜਾਂ ਬਾਕੀ ਜਿਹੜੇ ਕਿਤੇ ਨਾ ਕਿਤੇ ਹੋਰ ਸੂਬੇ ਵੀ ਆ, ਜਿਹਨੂੰ ਹਮੇਸ਼ਾ ਹੀ ਮੈਂ ਗੱਲ ਕਰਦਾ ਹੁੰਦਾ ਵੀ ਹਿੰਦੁਸਤਾਨ ਦਾ ਮਸਲਾ ਹੈ, ਇਕੱਲੇ punjab ਦਾ ਨਹੀਂ, ਬਾਕੀ ਸੂਬਿਆਂ ਨੂੰ ਵੀ ਕਿਤੇ ਨਾ ਕਿਤੇ ਜਾਗਣਾ ਚਾਹੀਦਾ। ਬਾਕੀ ਸੂਬਿਆਂ ਨੂੰ ਵੀ ਕਿਤੇ ਨਾ ਕਿਤੇ ਖਨੌਰੀ ਬਾਰਡਰ ਤੇ ਆ ਕੇ ਜਾਂ ਕਿਤੇ ਨਾ ਕਿਤੇ ਜਾਂ ਜਿਹੜੀ ਦਿੱਲੀ ਜਾਣ ਦੀ ਗੱਲ ਕਰਦੇ ਆ ਜਾਂ ਜਿਹੜੇ ਤਿੰਨ ਕਾਲੇ ਕਾਨੂੰਨ ਰੱਦ ਕਰਾਉਣ ਦੀ ਗੱਲ ਕਰਦੇ ਆ, ਐਮ ਐਸ ਪੀ ਦੀ ਗੱਲ ਕਰਦੇ ਆ, ਜੋ ਜੋ ਵੀ ਮੰਗਾਂ ਹੈ ਤਾਂ ਕਿਤੇ ਨਾ ਕਿਤੇ ਕਿਸਾਨਾਂ ਦੀ ਸਪੋਰਟ ਕੀਤੀ ਜਾਵੇ। ਕਿਸਾਨਾਂ ਦੀ ਸਪੋਰਟ ਕੀਤੀ ਜਾਵੇ ਮਤਲਬ ਸਿਸਟਮ ਦੀ ਸਪੋਰਟ ਕੀਤੀ ਜਾਵੇ।
ਜੀ।
ਕਿਸਾਨ ਆਪਣੇ ਵਾਸਤੇ ਨਹੀਂ ਲੜਦੇ ਆ, ਜਥੇਦਾਰ ਸੌਰੀ ਆਪਣਾ ਡੱਲੇਵਾਲ ਸਾਹਿਬ ਆਪਣੇ ਇਕੱਲਿਆਂ ਦੀ ਖਾਤਰ ਨਹੀਂ ਲੜ ਰਹੇ, ਆਪਣੇ ਪਰਿਵਾਰ ਦੀ ਖਾਤਰ ਨਹੀਂ ਲੜ ਰਹੇ, ਉਹ ਪੂਰੇ ਦੇਸ਼ ਦੇ ਲੋਕਾਂ ਵਾਸਤੇ ਲੜ ਰਹੇ ਆ, ਕਿਉਂਕਿ ਨਫਾ ਵੀ ਪੂਰੇ ਦੇਸ਼ ਦਾ, ਨੁਕਸਾਨ ਵੀ ਪੂਰੇ ਦੇਸ਼ ਦਾ। ਇਸ ਕਰਕੇ ਅਸੀਂ ਚੈਨਲ ਦੇ ਮਾਧਿਅਮ ਰਾਹੀਂ ਬਾਕੀ ਸੂਬਿਆਂ ਨੂੰ ਵੀ ਬਾਰ-ਬਾਰ ਪਹਿਲਾਂ ਦੀ ਤਰ੍ਹਾਂ ਬਾਰ-ਬਾਰ ਅਪੀਲ ਕਰੂੰਗੇ ਵੀ ਤੁਸੀਂ ਵੀ ਵੱਧ ਤੋਂ ਵੱਧ ਖਨੌਰੀ ਬਾਰਡਰ ਤੇ ਪਹੁੰਚੋ ਜਾਂ ਹੋਰ ਜਿੱਥੇ ਜਿੱਥੇ ਵੀ ਬਾਰਡਰਾਂ ਤੇ ਕਿਸਾਨ ਧਰਨਾ ਲੱਗਿਆ ਹੋਇਆ ਜਾਂ ਇਸ ਮਸਲੇ ਤੇ ਲੋਕ ਬੈਠੇ ਆ, ਉਹਨਾਂ ਦੀ ਸਪੋਰਟ ਕਰੋ ਤਾਂ ਜੋ ਕਿ ਕੇਂਦਰ ਸਰਕਾਰ ਦੀਆਂ ਕਿਤੇ ਨਾ ਕਿਤੇ ਅੱਖਾਂ ਵੀ ਖੁੱਲ੍ਹ ਜਾਣ, ਕਿਤੇ ਨਾ ਕਿਤੇ ਕੰਨ ਵੀ ਖੁੱਲ੍ਹ ਜਾਣ। ਕਿਉਂਕਿ ਅੱਜ ਸਾਬਕਾ ਫੌਜੀ ਆ ਰਿਹਾ, ਠੀਕ ਹੈ, ਇੱਕ ਡਿਊਟੀ ਤੇ ਬੈਠਾ ਮਜਬੂਰ ਬੰਦਾ, ਇੱਕ ਜਿਹੜਾ ਸਰਕਾਰ ਦੇ ਅੰਡਰ ਹੁੰਦਾ ਉਹ ਨਹੀਂ ਖੁੱਲ੍ਹ ਕੇ ਆ ਸਕਦਾ। ਬਹੁਤ ਲੋਕ ਕੋਸ਼ਿਸ਼ ਵੀ ਕਰਦੇ ਆ ਜਿਹੜੇ ਸਰਕਾਰੀ ਨੌਕਰੀਆਂ ਕਰਦੇ ਨੇ, ਲੇਕਿਨ ਕਿਤੇ ਨਾ ਕਿਤੇ ਸਪੋਰਟ ਕਰਨੀ ਚਾਹੁੰਦੇ ਆ, ਫਿਰ ਬੰਦੇ ਨੂੰ ਉਹੀ ਗੱਲ ਹੋ ਜਾਂਦੀ ਵੀ ਜਿਹਨੂੰ ਬੰਦਾ ਇੱਕ ਡਿਊਟੀ 'ਚ ਮਜਬੂਰ ਹੋ ਜਾਂਦਾ। ਚਲੋ ਠੀਕ ਹੈ, ਸਾਬਕਾ ਆਇਆ, ਬਹੁਤ ਵਧੀਆ ਗੱਲ ਹੈ। ਅਸੀਂ ਤਹਿ ਦਿਲੋਂ ਜਿਹੜਾ ਇਹਨਾਂ ਦਾ ਚੈਨਲ ਦੇ ਮਾਧਿਅਮ ਰਾਹੀਂ ਧੰਨਵਾਦ ਕਰਦੇ ਹਾਂ ਔਰ ਪੂਰਾ ਜਿਹੜੀ ਸਪੋਰਟ ਹੈ ਇਹਨਾਂ ਦੀ ਹਮੇਸ਼ਾ ਹੀ ਜਿਹੜੀ ਕਿਸਾਨਾਂ ਦੇ ਨਾਲ ਰਹੀ ਹੈ ਤੇ ਰਹੂਗੀ। ਅੱਜ ਇਹਨਾਂ ਨੇ ਆ ਕੇ ਇੱਥੇ ਦਰਸਾ ਦਿੱਤਾ ਜੀ। ਦੂਜੀ ਗੱਲ ਸਰਕਾਰ ਦੀ ਜੀ, punjab ਸਰਕਾਰ ਦੀ, ਜਿਹਦੀ ਹਮੇਸ਼ਾ ਹੀ ਅਸੀਂ ਗੱਲ ਕਰਦੇ ਹੁੰਦੇ ਹਾਂ ਵੀ ਸਰਕਾਰ ਕਦੋਂ ਜਾਗੂਗੀ, ਸਰਕਾਰ ਕਦੋਂ ਖਨੌਰੀ ਬਾਰਡਰ ਤੇ ਪਹੁੰਚੂਗੀ ਜਾਂ ਸਰਕਾਰ ਦਾ ਕੋਈ ਨੁਮਾਇੰਦਾ ਜਾਂ ਕੋਈ ਡਿਪਾਰਟਮੈਂਟ ਦਾ ਨੁਮਾਇੰਦਾ ਜਾਂ ਕੋਈ ਸਿਹਤ ਵਿਭਾਗ ਦਾ ਨੁਮਾਇੰਦਾ ਕੋਈ ਇੱਥੇ ਖਨੌਰੀ ਬਾਰਡਰ ਤੇ ਆਵੇ।
ਜੀ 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 ਜੀ
ਅੱਜ ਸਰਕਾਰ ਵੱਲੋਂ ਅਮਨ ਅਰੋੜਾ ਜੀ, ਆਪਣੇ ਖੁੱਡੀਆਂ ਸਾਹਿਬ, ਗੁਰਮੀਤ ਸਿੰਘ ਖੁੱਡੀਆਂ ਜੀ ਔਰ ਬਲਬੀਰ ਸਿੰਘ ਸਿਹਤ ਮੰਤਰੀ ਬਲਬੀਰ ਸਿੰਘ ਤੇ ਹੋਰ ਕਈ ਜਿਹੜੇ ਕੈਬਨਿਟ ਮੰਤਰੀ ਆ ਅੱਜ ਇੱਥੇ ਆਏ।
ਜੀ ਜੀ
ਆ ਕੇ ਇੱਥੇ ਇਹਨਾਂ ਨੇ ਜਿਹੜਾ ਇੱਕ ਉਹਨਾਂ ਦਾ ਆਉਣ ਦਾ ਮੇਨ ਮਕਸਦ ਸੀ ਵੀ ਡੱਲੇਵਾਲ ਸਾਹਿਬ ਦਾ, ਜਿਵੇਂ ਉਹਨਾਂ ਨੇ ਬਿਲਕੁਲ ਹੀ ਖਾਣ ਪੀਣ ਤੋਂ ਮਨਾ ਕੀਤਾ ਹੋਇਆ, ਅੱਜ ਅਠਾਈ ਦਿਨ ਹੋ ਗਏ ਆ ਵੀ ਕੁਝ ਖਾਣਾ ਪੀਣਾ ਨਹੀਂ ਹੈ। ਔਰ ਦੂਜਾ ਨਾਲ ਦੀ ਨਾਲ ਉਹਨਾਂ ਨੇ ਜਿਹੜਾ ਦਵਾਈ ਲੈਣ ਤੋਂ ਵੀ, ਜਿਹਨੂੰ ਕਹਿੰਦੇ ਨੇ ਵੀ ਦਵਾਈਆਂ ਦਾ ਵੀ ਕਿਤੇ ਨਾ ਕਿਤੇ ਉਹਨਾਂ ਨੇ ਵਰਤ ਰੱਖ ਲਿਆ। ਇਹ ਜਿਹੜੀ ਉਹਨਾਂ ਦੀ ਸਿਹਤ ਨੂੰ ਨੁਕਸਾਨ ਆ ਜਿਹੜਾ ਦਿਨ ਪਰ ਦਿਨ ਕਿਤੇ ਨਾ ਕਿਤੇ ਵੱਧਦਾ ਜਾ ਰਿਹਾ, ਉਹ ਉਹਨਾਂ ਦਾ ਮਤਲਬ ਇਹ ਸੀਗਾ ਵੀ ਸਰਕਾਰ ਤੁਹਾਨੂੰ ਇਹ ਕਹਿ ਰਹੀ ਹੈ ਵੀ ਤੁਸੀਂ ਅਗਰ ਅਨਸ਼ਨ ਨਹੀਂ ਛੱਡਣਾ ਕੋਈ ਗੱਲ ਨਹੀਂ, ਤੁਸੀਂ ਮਰਨ ਵਰਤ 'ਚ ਨਹੀਂ ਛੱਡਣਾ ਕੋਈ ਗੱਲ ਨਹੀਂ, ਰੋਟੀ ਪਾਣੀ ਖਾਣਾ ਨਹੀਂ ਖਾਣਾ ਕੋਈ ਗੱਲ ਨਹੀਂ, ਲੇਕਿਨ ਕਿਤੇ ਨਾ ਕਿਤੇ ਦਵਾਈਆਂ ਤਾਂ ਲਓ ਤਾਂ ਜੋ ਤੁਹਾਡੀ ਸਿਹਤ ਕਿਤੇ ਨਾ ਕਿਤੇ ਠੀਕ ਰਹੇ। ਕਹਿਣ ਦਾ ਮਤਲਬ ਇਹ ਵੀ ਅੱਜ ਸਰਕਾਰ ਆਈ ਹੈ ਜੀ, ਅਸੀਂ ਇਹ ਨਹੀਂ ਕਹਿੰਦੇ ਵੀ ਸਰਕਾਰ ਕਿਉਂ ਆਈ ਹੈ ਜਾਂ ਸਰਕਾਰ ਤਾਂ ਅੱਜ ਅਸੀਂ ਕਿੰਤੂ ਪਰੰਤੂ ਵੀ ਕਰੀਏ, ਲੇਕਿਨ ਅਠਾਈ ਦਿਨ ਹੋ ਗਏ ਆ, ਇੱਕ ਉਹ ਬਜ਼ੁਰਗ ਆਪਣਾ ਬਿਲਕੁਲ ਭੁੱਖ ਹੜਤਾਲ ਤੇ ਬੈਠਾ ਜਿਹਨੇ ਅੱਜ ਦਵਾਈਆਂ ਵੀ ਬੰਦ ਕਰ ਦਿੱਤੀਆਂ।
ਅੱਜ ਤੋਂ ਪਹਿਲਾਂ ਸਰਕਾਰ ਕਿਉਂ ਨਹੀਂ ਜਾਗੀ ਜਾਂ ਸਰਕਾਰ ਹੁਣ ਵੀ ਆਈ ਹੈ ਤਾਂ ਉਹਨਾਂ ਦੀਆਂ ਗੱਲਾਂ ਬਾਤਾਂ ਜਿਹੜੀਆਂ ਪੱਤਰਕਾਰਾਂ ਨਾਲ ਹੋਈਆਂ, ਕਿਤੇ ਨਾ ਕਿਤੇ ਗੋਲ ਮੋਲ ਜਵਾਬ ਦੇ ਦੇਣਾ ਅਮਨ ਅਰੋੜਾ ਜੀ ਵੱਲੋਂ, ਬੜੇ ਲੰਬੇ ਲੰਬੇ ਕਿਤੇ ਨਾ ਕਿਤੇ ਭਾਸ਼ਣ ਦੇ ਦੇਣੇ। ਪੰਦਰਾਂ ਮਿੰਟ ਤਾਂ ਅਮਨ ਅਰੋੜਾ ਜੀ ਨੇ ਕਿਤੇ ਨਾ ਕਿਤੇ ਨਾਮ ਲੈਣ ਦੇ ਵਿੱਚ ਲਾ ਤੇ ਮੇਰੇ ਨਾਲ ਕੌਣ ਆਇਆ, ਮੇਰੇ ਨਾਲ ਕੌਣ ਆਇਆ, ਮੇਰਾ ਇਹ ਹੈ, ਮੇਰਾ ਉਹ ਹੈ।
ਜੀ ਜੀ
ਮੇਨ ਗੱਲ ਹੈ ਜਿਹੜੀ ਮੇਨ ਮੁੱਦੇ ਦੀ ਗੱਲ ਹੈ ਵੀ ਬਾਅਦ ਦੇ ਵਿੱਚ ਜਿਹੜਾ ਲਾਸਟ ਦੇ ਵਿੱਚ ਉਹਨਾਂ ਨੇ ਕਿਹਾ ਵੀ ਅਸੀਂ ਤਾਂ ਇਹ ਅਰਜ਼ ਕਰਨ ਆਏ ਆ ਵੀ ਅਸੀਂ ਤੁਹਾਡੇ ਨਾਲ ਆ, ਤੁਹਾਡੇ ਨਾਲ ਸਾਡੀ ਸਪੋਰਟ ਰਹੂਗੀ, ਤੁਹਾਡੇ ਅਨਸ਼ਨ ਦੇ ਨਾਲ ਸਪੋਰਟ ਰਹੂਗੀ। ਇਹ ਜਿਹੜਾ ਸੰਘਰਸ਼ ਹੈ ਅਨਸ਼ਨ ਹੈ ਕਿਤੇ ਨਾ ਕਿਤੇ ਲੰਬਾ ਚੱਲੂ, ਕਿਉਂਕਿ ਕੇਂਦਰ ਸਰਕਾਰ ਦੀਆਂ ਅੱਖਾਂ ਨਹੀਂ ਖੁੱਲ ਰਹੀਆਂ ਜਾਂ ਕੇਂਦਰ ਸਰਕਾਰ ਧੱਕਾ ਕਰ ਰਹੀ ਹੈ। ਇੰਨੀਆਂ ਗੱਲਾਂ ਉਹਨਾਂ ਨੇ ਜ਼ਰੂਰ ਕਹੀਆਂ, ਲੇਕਿਨ ਨਾਲ ਦੀ ਨਾਲ ਕਿਤੇ ਨਾ ਕਿਤੇ ਸਾਨੂੰ ਇਹ ਲੱਗਦਾ ਵੀ ਇੱਕ ਸੈਂਟਰ ਸਰਕਾਰ ਦੇ ਕੋਲ ਜਿਹੜੀ ਕਿ ਪੰਜਾਬ ਸਰਕਾਰ ਦੀ ਜਾਂ ਸੂਬੇ ਦੀ ਸਰਕਾਰ ਦੀ ਇੰਨੀ ਵੀ ਪਾਵਰ ਨਹੀਂ ਹੈਗੀ ਵੀ ਕੋਈ ਬੰਦਾ ਮਰਨ ਵਰਤ ਤੇ ਬੈਠਾ, ਉਸ ਬੰਦੇ ਦਾ ਕੋਈ ਨਾ ਕੋਈ ਗੱਲਬਾਤ ਕਰਕੇ ਜਾਂ ਕੋਈ ਨਾ ਕੋਈ ਜਿਹਨੂੰ ਕਹਿ ਦਿੰਦੇ ਆ ਵੀ ਇੱਕ ਆਸ਼ਵਾਸਨ ਦੇ ਕੇ ਕਿਤੇ ਨਾ ਕਿਤੇ ਬੰਦੇ ਨੂੰ ਕਮ ਸੇ ਕਮ ਰੋਟੀ ਪਾਣੀ ਖਾ ਕੇ ਖਾਣ ਜੋਗਾ ਕਰਨਾ ਚਾਹੀਦਾ, ਦਵਾਈ ਬੂਟੀ ਲੈਣ ਜੋਗਾ ਕਰਨਾ ਚਾਹੀਦਾ। ਕੋਈ ਏਦਾਂ ਦੇ ਉਪਰਾਲੇ ਜਿਹੜੇ ਪੰਜਾਬ ਸਰਕਾਰ ਵੱਲੋਂ ਸਾਨੂੰ ਨਹੀਂ ਦਿਖ ਰਹੇ। ਹਾਂ, ਭਾਸ਼ਣ ਲੰਬੇ ਜ਼ਰੂਰ ਰਹੇ ਆ, ਲੇਕਿਨ ਅਸੀਂ ਸਿਹਤ ਮੰਤਰੀ ਤੋਂ ਵੀ ਪੁੱਛਣਾ ਚਾਹੁੰਦੇ ਹਾਂ, ਅਸੀਂ ਕਿਤੇ ਨਾ ਕਿਤੇ ਅਮਨ ਅਰੋੜਾ ਜੀ ਤੋਂ ਵੀ ਪੁੱਛਣਾ ਚਾਹੁੰਦੇ ਹਾਂ ਵੀ ਜਿਹੜਾ ਹੁਣ ਤੱਕ ਇਹਨਾਂ ਦੀ ਸਿਹਤ ਦਾ ਨੁਕਸਾਨ ਹੋਇਆ ਜਾਂ ਤੁਸੀਂ ਇਹਨਾਂ ਨੂੰ ਸੰਭਾਲਣ ਦੀ ਗੱਲ ਨਹੀਂ ਕਰਦੇ ਜਾਂ ਇਹਨਾਂ ਨੂੰ ਅਨਸ਼ਨ ਖਤਮ ਕਰਨ ਦੀ ਗੱਲ ਨਹੀਂ ਕਰਦੇ। ਉਹ ਸਰਕਾਰ ਦੇ, ਹਾਂ, ਸੀਐਮ ਸਾਹਿਬ ਦੀ ਗੱਲ ਕੀਤੀ ਉਹਨਾਂ ਨੇ ਵੀ ਸੀਐਮ ਸਾਹਿਬ ਦੀ ਸਪੋਰਟ ਹੈ, ਸਪੋਰਟ ਸਾਨੂੰ ਕਿਤੇ ਨਹੀਂ ਦਿਖ ਰਹੀ, ਲੋਕਾਂ ਨੂੰ ਕਿਤੇ ਸਪੋਰਟ ਨਹੀਂ ਦਿਖ ਰਹੀ, ਕਿਉਂਕਿ ਸਪੋਰਟ ਤਾਂ ਇੰਨੀ ਦਿਖ ਰਹੀ ਵੀ ਕਦੋਂ ਜਗਜੀਤ ਸਿੰਘ ਡੱਲੇਵਾਲ ਜੀ ਨੂੰ ਚੱਕਿਆ ਜਾਵੇ, ਕਿਤੇ ਨਾ ਕਿਤੇ ਗਵਰਨਮੈਂਟ ਸਰਕਾਰ ਆਪਣੇ ਹੱਥ 'ਚ ਲੈ ਕੇ ਕਿਤੇ ਨਾ ਕਿਤੇ ਉਹਨਾਂ ਦਾ ਭੁੱਖ ਹੜਤਾਲ ਖੁਲਾ ਸਕੇ। ਸਰਕਾਰ ਤਾਂ ਇਹ ਉਹਦੇ 'ਚ, ਸਰਕਾਰ ਨੇ ਤਾਂ ਪੁਲਿਸ ਲਾਈ ਹੋਈ ਹੈ। ਦੇਖੋ, ਇੱਕ ਪਾਸੇ ਤੁਸੀਂ ਆ ਰਹੇ ਹੋ, ਇੱਕ ਪਾਸੇ ਤੁਸੀਂ ਸਪੋਰਟ ਦੀ ਗੱਲ ਕਰ ਰਹੇ ਹੋ ਵੀ ਸੀਐਮ ਸਾਹਿਬ ਤੇ ਵੀ ਸਪੋਰਟ ਕਰ ਰਹੇ ਹੋ, ਸਰਕਾਰ ਵੀ ਸਪੋਰਟ ਕਰਦੀ ਹੈ, ਦੂਜੇ ਪਾਸੇ ਤੁਸੀਂ ਕਿਤੇ ਨਾ ਕਿਤੇ ਤੰਗ ਕਰ ਰਹੇ ਹੋ, ਪਰੇਸ਼ਾਨ ਕਰ ਰਹੇ ਹੋ ਜਾਂ ਕਿਤੇ ਨਾ ਕਿਤੇ ਡੱਲੇਵਾਲ ਸਾਹਿਬ ਨੂੰ ਆਪਣੀ ਕਸਟਡੀ 'ਚ ਲੈ ਕੇ ਕਿਤੇ ਨਾ ਕਿਤੇ ਉਹਨਾਂ ਦਾ ਭੁੱਖ ਹੜਤਾਲ ਖੁਲਾਉਣੀ ਚਾਹੁੰਦੇ ਆ ਜਾਂ ਉਹਨਾਂ ਦੇ ਅਨਸ਼ਨ ਨੂੰ ਕਮਜ਼ੋਰ ਕਰਨਾ ਚਾਹੁੰਦੇ ਆ।
ਜੀ
ਇਹ ਕਿਹੜੀਆਂ ਦੋਗਲੀਆਂ ਨੀਤੀ ਅਪਣਾ ਰਹੀ ਹੈ ਸਰਕਾਰ, ਸਾਡੀ ਸਮਝ ਤੋਂ ਬਾਹਰ ਹੈ ਜੀ।
ਸ਼ਰਮਾ ਜੀ, ਚਲੋ ਅਸੀਂ ਇਹ ਨਹੀਂ ਕਹਿੰਦੇ ਦੇਰ ਆਏ ਦਰੁਸਤ ਆਏ, ਤੁਹਾਨੂੰ ਇਹ ਨਹੀਂ ਲੱਗਦਾ ਵੀ ਜਿਹੜੇ ਸਾਬਕਾ ਫੌਜੀ ਦੇ ਸਾਬਕਾ ਪੁਲਿਸ ਕਰਮਚਾਰੀ ਉੱਥੇ ਪਹੁੰਚੇ ਨੇ, ਹੈਨਾ, ਤੇ ਉਸ ਤੋਂ ਬਾਅਦ ਹੀ ਅਮਨ ਅਰੋੜਾ ਜੀ ਦੀ ਪ੍ਰੈਸ ਕਾਨਫਰੰਸ ਕਰਨਾ ਉੱਥੇ ਜਾ ਕੇ ਮੰਤਰੀ ਨੇ ਲਿਆ ਕੇ, ਕੀ ਇੱਕ ਪ੍ਰੈਸ਼ਰ ਨਹੀਂ ਪੈ ਗਿਆ ਸਰਕਾਰ ਤੇ ਵੀ ਦੇਖੋ ਯਾਨੀ ਬਜ਼ੁਰਗ ਜਿਹੜੇ ਫੌਜੀ ਹੈ ਰਿਟਾਇਰ ਸਾਬਕਾ ਫੌਜੀ ਉਹ ਆ ਚੁੱਕੇ ਨੇ ਤੇ ਅਸੀਂ ਸਰਕਾਰ ਯਾਨੀ ਕਿ ਹੱਥ ਤੇ ਹੱਥ ਰੱਖ ਕੇ ਬੈਠੀ ਹੈ, ਤਾਂ ਇੱਕ ਸਰਕਾਰ ਆਪਣਾ ਇੱਕ ਪੱਲਾ ਝਾੜਨੇ ਦੀ ਫਾਰਮੈਲਿਟੀ ਕਰਨੀ ਆਈ ਹੈ ਉੱਥੇ?
ਨਹੀਂ, ਦੇਖੋ, ਜੇ ਆਪਾਂ ਕਹਿ ਦਈਏ ਵੀ ਸਰਕਾਰ ਨੂੰ ਕੋਈ ਧੱਕਾ ਲੱਗਿਆ ਜਾਂ ਸਰਕਾਰ ਨੂੰ ਕੋਈ ਇਹਦੇ ਵਿੱਚ ਨੁਕਸਾਨ ਦਿਖਦਾ ਹੈ, ਸਾਨੂੰ ਨਹੀਂ ਜੀ ਲੱਗਦਾ।
ਜੀ
ਸਰਕਾਰ ਨਹੀਂ ਜੀ ਚਾਹੁੰਦੀ ਵੀ ਕਿਤੇ ਨਾ ਕਿਤੇ ਸਾਡਾ ਕਿਸਾਨ ਖੁਸ਼ ਰਹੇ ਜਾਂ ਕਿਸਾਨ ਨੂੰ ਜੋ ਕਿਸਾਨ ਮੰਗ ਰਿਹਾ ਜਾਂ ਲੋਕ ਮੰਗ ਰਹੇ ਉਹਨਾਂ ਨੂੰ ਇਹ ਮਿਲਦਾ ਰਹੇ, ਲੇਕਿਨ ਉਹਨਾਂ ਦਾ ਆਉਣ ਦਾ ਜਿਹੜਾ ਜਿਵੇਂ ਅਠਾਈ ਦਿਨ ਬਾਅਦ ਅਸੀਂ ਅੱਜ ਗੱਲ ਕਰਦੇ ਵੀ ਅਠਾਈ ਦਿਨ ਬਾਅਦ ਖਨੌਰੀ ਉਹਨਾਂ ਨੂੰ ਆਏ ਆ ਉਹ, ਠੀਕ ਹੈ, ਉਸ ਤੋਂ ਪਹਿਲਾਂ ਬਿਆਨਬਾਜ਼ੀ ਜਾਂ ਕਿਤੇ ਨਾ ਕਿਤੇ ਕੋਈ ਸਪੋਰਟ ਦੀ ਕੋਈ ਕੋਈ ਇੱਕ ਤਾਂ ਦਿਸ਼ਾ ਦਿਖਦੀ ਸਪੋਰਟ ਦੀ, ਇੱਕ ਤਾਂ ਕੋਈ ਪੁਆਇੰਟ ਦਿਖਦਾ ਵੀ ਸਰਕਾਰ ਨੇ ਫਲਾਣੀ ਜਗ੍ਹਾ ਕਿਸਾਨਾਂ ਦੀ ਸਪੋਰਟ ਕੀਤੀ ਹੈ, ਫਲਾਣੀ ਜਗ੍ਹਾ ਉਹ ਕੀਤਾ।
ਜੀ
ਅੱਜ ਅਠਾਈ ਦਿਨ ਬਾਅਦ ਵੀ ਆਉਣ ਦਾ ਮਤਲਬ ਕਿਤੇ ਨਾ ਕਿਤੇ ਵੀ ਬੰਦੇ ਨੂੰ ਕੁਝ ਹੋ ਨਾ ਜਾਵੇ, ਕੱਲ੍ਹ ਨੂੰ ਰੌਲਾ ਨਾ ਪੈ ਜਾਵੇ, ਕੱਲ੍ਹ ਨੂੰ ਮਾਹੌਲ ਨਾ ਭੜਕ ਜਾਵੇ। ਜੇ ਕੇਂਦਰ ਸਰਕਾਰ ਤੋਂ ਹਟ ਕੇ ਪੰਜਾਬ ਸਰਕਾਰ ਚੱਲਦੀ ਹੈ ਜਾਂ ਕੇਂਦਰ ਸਰਕਾਰ ਦੇ ਰਲ ਮਿਲ ਕੇ ਨਾਲ ਨਹੀਂ ਚੱਲਦੀ, ਤਾਂ ਹੁਣ ਨੂੰ ਤਾਂ ਪੰਜਾਬ ਦਾ ਜਿਹੜਾ ਕਿਸਾਨ ਹੈ ਕਿਤੇ ਨਾ ਕਿਤੇ ਦਿੱਲੀ ਬੈਠਾ ਹੁੰਦਾ, ਕਿਤੇ ਨਾ ਕਿਤੇ ਗੱਲ ਹੋਈ ਵੀ ਹੁੰਦੀ, ਕਿਤੇ ਨਾ ਕਿਤੇ ਇਹ ਤੇ ਮਸਲੇ ਹੱਲ ਹੋਏ ਵੀ ਹੁੰਦੇ।
ਤੇ ਖੁੱਲ੍ਹ ਕੇ ਪੰਜਾਬ ਸਰਕਾਰ ਨੂੰ ਸਪੋਰਟ ਕਰਨੀ ਚਾਹੀਦੀ ਆ, ਕਾਗਜ਼ੀ ਕਾਰਵਾਈ 'ਚ ਵੀ ਕਰਨੀ ਚਾਹੀਦੀ ਆ, ਵੈਸੇ ਵੀ ਕਰਨੀ ਚਾਹੀਦੀ ਹੈ। ਜੋ ਜੋ ਉੱਥੇ ਬੈਠੇ ਪ੍ਰਬੰਧਕ ਆ ਜਾਂ ਉੱਥੇ ਕੰਮ ਕਰਦੇ ਆ ਜਾਂ ਸੌਰੀ ਜਿਹੜੇ ਉੱਥੇ ਧਰਨੇ ਤੇ ਬੈਠੇ ਉਹਨਾਂ ਲੋਕਾਂ ਵਾਸਤੇ ਕੁਝ ਵੀ ਚਾਹੀਦਾ, ਕੋਈ ਵੀ ਸਪੋਰਟ ਚਾਹੀਦੀ ਹੈ, ਇਹ ਸਰਕਾਰਾਂ ਵੱਲੋਂ ਚਾਹੀਦੀ ਹੈ। ਲੇਕਿਨ ਸਾਨੂੰ ਉੱਥੇ ਕੋਈ ਸਪੋਰਟ ਨਹੀਂ ਦਿਖਦੀ। ਜਿਹੜੇ ਵਿਚਾਰੇ ਲੋਕ ਆਉਣੇ ਜਾਂਦੇ ਆ, ਆਪਣੇ ਖਰਚੇ ਤੇ ਆਉਣੇ ਜਾਂਦੇ ਆ, ਆਪਣੇ ਖਰਚੇ ਤੇ ਰਹਿੰਦੇ ਆ, ਹਾਂ ਕਿਸੇ ਨੇ ਤਿਲ ਫੁੱਲ ਦੇਤਾ ਚਲੋ ਠੀਕ ਆ ਚੱਲ ਜਾਂਦਾ। ਬਾਕੀ ਸਰਕਾਰਾਂ ਵੱਲੋਂ ਹਲੇ ਫਿਲਹਾਲ ਕੋਈ ਸਪੋਰਟ ਨਹੀਂ। ਇਹ ਸਿਰਫ ਸਾਨੂੰ ਇਹੀ ਲੱਗ ਰਿਹਾ ਵੀ ਸਰਕਾਰ ਇਹੀ ਦਿਖਾਉਣਾ ਚਾਹੁੰਦੀ ਵੀ ਅਸੀਂ ਤੁਹਾਡੇ ਨਾਲ ਆ, ਲੇਕਿਨ ਅੰਦਰਲੇ ਮਨ ਤੋਂ ਜਾਂ ਅੰਦਰਲੇ ਦਿਲ ਤੋਂ ਸਰਕਾਰ ਸਾਨੂੰ ਨਹੀਂ ਜੀ ਲੱਗ ਰਿਹਾ ਹਜੇ ਵੀ ਵੀ ਸਰਕਾਰ ਨਾਲ ਆ। ਲੇਕਿਨ ਹਾਂ ਆਏ ਆ, ਉਹਨਾਂ ਦਾ ਸਵਾਗਤ ਜ਼ਰੂਰ ਹੈ, ਸਾਡੇ ਵੱਲੋਂ ਧੰਨਵਾਦ ਆ, ਲੋਕਾਂ ਵੱਲੋਂ ਧੰਨਵਾਦ ਆ, ਪਬਲਿਕ ਵੱਲੋਂ ਧੰਨਵਾਦ ਆ, ਲੇਕਿਨ ਕਿਤੇ ਨਾ ਕਿਤੇ ਸਪੋਰਟ ਕਰਨ ਦੀ ਗੱਲ ਸਰਕਾਰ ਕਰੇ ਜੀ।
ਜਿਵੇਂ ਤੁਸੀਂ ਨਾ ਇੱਕ ਬੜੀ ਵਧੀਆ ਗੱਲ ਕਹੀ, ਮੈਂ ਵੀ ਉਹ ਪੂਰਾ ਵੀਡੀਓ ਦੇਖਿਆ ਪ੍ਰੈਸ ਕਾਨਫਰੰਸ ਤੇ ਵੀ ਅਮਨ ਅਰੋੜਾ ਜੀ ਦੇ ਗੱਲਬਾਤ ਤੁਸੀਂ ਕਿਹਾ ਵੀ ਪੰਦਰਾਂ ਮਿੰਟ ਖਰਾਬ ਕੀਤੇ, ਮੈਂ ਉਹ ਪੂਰਾ ਵੀਡੀਓ ਦੇਖਿਆ ਕਿਤੇ ਵੀ ਹੈ। ਉਹਨਾਂ ਨੇ ਇੱਕ ਗੱਲ ਇਹ ਵੀ ਆਖੀ ਹੈ ਕਿ ਬੜੀ ਵੱਡੀ ਗੱਲ ਕਹਿ ਗਏ ਆਪਣੇ ਯਾਨੀ ਕਿ ਪ੍ਰੈਸ ਕਾਨਫਰੰਸ ਦੇ ਵਿੱਚ, ਕਹਿੰਦੇ ਵੀ ਤੇਰਾਂ ਮਹੀਨੇ ਲੱਗੇ ਸੀ ਉਹ ਦਿੱਲੀ ਕਿਸਾਨ ਸਾਡੇ ਬੈਠੇ ਸੀ ਤਾਂ ਜਾ ਕੇ ਅਸੀਂ ਧਰਨਾ ਦਿੱਤੇ। ਤੇ ਯਾਨੀ ਤੁਸੀਂ ਇਹ ਚਾਹੁੰਦੇ ਹੋ ਵੀ ਡੱਲੇਵਾਲ ਸਾਹਿਬ ਵੀ ਤੇਰਾਂ ਮਹੀਨੇ ਇੱਥੇ ਬੈਠਣ? ਬਹੁਤ ਦੇਖੋ ਇਹ ਇਹ ਗੱਲ ਕਹਿਣੀ ਚਾਹੀਦੀ। ਅਸੀਂ ਤਾਂ ਕਹਿੰਦੇ ਆ ਪਰਮਾਤਮਾ ਉਹਨਾਂ ਨੂੰ ਜਲਦੀ ਉਹਨਾਂ ਦੀ ਮੰਗਾਂ ਮੰਨੇ ਤੇ ਵੀ ਸਰਕਾਰ ਨੂੰ ਮੰਗਾਂ ਮੰਨੇ ਤੇ ਪਰਮਾਤਮਾ ਜਲਦੀ ਉਹਨਾਂ ਨੂੰ ਘਰ ਭੇਜੇ। ਤੇ ਯਾਨੀ ਕਿਤੇ ਨਾ ਕਿਤੇ ਕਹਿਣ ਦਾ ਮਤਲਬ ਤੁਸੀਂ ਕਿਹਾ ਵੀ ਚਲੋ ਉੱਥੇ ਗਏ, ਅਸੀਂ ਮੰਨਦੇ ਹਾਂ ਗਏ, ਤੇ ਪਰ ਇੰਨਾ ਲੇਟ ਕਿਉਂ ਆਏ?
ਦੇਖੋ ਸੋਢੀ ਸਾਹਿਬ, ਅਸੀਂ ਇਹ ਨਹੀਂ ਕਹਿੰਦੇ ਵੀ ਉਹ ਕਿਹੜੇ ਤਰਫ ਨੂੰ ਕਹਿ ਰਹੇ ਆ ਜਾਂ ਉਹਨਾਂ ਦਾ ਮਤਲਬ ਕਿਆ ਕਹਿਣ ਦਾ।
ਜੀ।
ਉਹਨਾਂ ਦਾ ਮਤਲਬ ਇਹ ਆ ਸਾਡੇ ਹਿਸਾਬ ਨਾਲ ਕਹਿਣ ਦਾ, ਜੇ ਉਹ ਉਹਨਾਂ ਦੀ ਬਾਡੀ ਲੈਂਗੁਏਜ ਚੋਂ ਲੱਗਾ ਜਾਂ ਸ਼ਬਦਾਂ ਚੋਂ ਲੱਗਿਆ ਵੀ ਉਹ ਕਹਿਣਾ ਚਾਹੁੰਦੇ ਸੀਗੇ ਵੀ ਕੇਂਦਰ ਸਰਕਾਰ ਨਹੀਂ ਮੰਨ ਰਹੀ ਇਹ ਸੰਘਰਸ਼ ਆ ਜਿਹੜਾ ਲੰਬਾ ਚੱਲੂਗਾ। ਮੈਂ ਪਹਿਲਾਂ ਵੀ ਕਹਿ ਕੇ ਹਟਿਆ ਵੀ ਉਹਨਾਂ ਨੇ ਇਹਦੀ ਨਾਲ ਗੱਲ ਕਹੀ ਵੀ ਸੰਘਰਸ਼ ਲੰਬਾ ਚੱਲੂ।
ਜੀ ਜੀ
ਕਿਉਂ ਲੰਬਾ ਚੱਲੂ? ਕਿਉਂਕਿ ਕੇਂਦਰ ਸਰਕਾਰ ਮੰਗਾਂ ਨਹੀਂ ਮੰਨਣੀਆਂ ਚਾਹੁੰਦੀ। ਕੇਂਦਰ ਸਰਕਾਰ ਨਹੀਂ ਲੱਗਦਾ ਵੀ ਛੇਤੀ ਮੰਗਾਂ ਮੰਨ ਲੂਗੀ, ਜੋ ਸੰਘਰਸ਼ ਪਹਿਲਾਂ ਚੱਲਿਆ ਉਹ ਤੋਂ ਵੀ ਲੰਬਾ ਚੱਲੂਗਾ। ਲੇਕਿਨ ਅਗਰ ਪੰਜਾਬ ਸਰਕਾਰ ਦੀ ਸਪੋਰਟ ਰਹੂਗੀ, ਸੂਬਾ ਸਰਕਾਰ ਦੀ ਸਪੋਰਟ ਰਹੂਗੀ, ਤਾਂ ਜ਼ਰੂਰ ਜਿਹੜੀ ਸਰਕਾਰ ਆ, ਜਿਹੜੀ ਸੈਂਟਰ ਸਰਕਾਰ ਆ, ਗੋਡਿਆਂ ਦੇ ਬਲ ਆ ਸਕਦੀ ਹੈ। ਅਗਰ ਸੂਬਾ ਸਰਕਾਰ ਸਪੋਰਟ ਨਹੀਂ ਕਰਦੀ ਜਾਂ ਬਾਕੀ ਸੂਬੇ ਸਪੋਰਟ ਨਹੀਂ ਕਰਦੇ, ਫਿਰ ਸਾਡਾ ਕਿਸਾਨ ਏਦਾਂ ਹੀ ਦਿਨ ਪਰ ਦਿਨ, ਅੱਜ ਡੱਲੇਵਾਲ ਸਾਹਿਬ ਆ, ਕੱਲ੍ਹ ਨੂੰ ਕੋਈ ਹੋਰ ਆ ਜਾਊਗਾ, ਫਿਰ ਉਸ ਤੋਂ ਬਾਅਦ ਹੋਰ ਆ, ਇਹ ਲੜੀ ਚੱਲਦੀ ਰਹੂਗੀ। ਕਿਉਂ ਇਹ ਜਾਨਾਂ ਦੀ ਪਰਵਾਹ ਨਹੀਂ ਹੈਗੀ ਸਰਕਾਰਾਂ ਨੂੰ, ਸਾਨੂੰ ਸਮਝ ਨਹੀਂ ਆ।
ਜੀ ਜੀ ਦੇਖੋ ਸ਼ਰਮਾ ਜੀ, ਉਹੀ ਤੁਹਾਡੇ ਦੀ ਗੱਲ ਵੀ ਜਾਨਾਂ ਦੀ ਪਰਵਾਹ ਨਹੀਂ ਹੈਗੀ। ਪਹਿਲਾਂ ਤੇਰਾਂ ਮਹੀਨੇ ਤੋਂ ਬਾਅਦ ਦੇਖੋ ਤਕਰੀਬਨ ਸੱਤ ਸੌ ਸ਼ਹੀਦੀਆਂ ਹੋਈਆਂ ਕਿਸਾਨਾਂ ਦੀਆਂ। ਅਸੀਂ ਕਈ ਅਣਮੁੱਲੇ ਹੀਰੇ ਖੋਏ ਪੰਜਾਬ ਦੇ, ਉਹਨਾਂ 'ਚ ਖਾਸ ਕਰ ਦੀਪ ਸਿੱਧੂ ਵੀ ਸੀ। ਉਸ ਤੋਂ ਬਾਅਦ ਕੀ ਹੋਇਆ? ਇੰਨੇ ਕੁਝ ਖੋਣ ਤੋਂ ਬਾਅਦ ਸਾਨੂੰ ਕੀ ਕਿਹਾ ਗਿਆ ਪੰਜਾਬ ਦੇ ਲੋਕਾਂ ਨੂੰ ਵੀ ਹਾਂ ਅਸੀਂ ਕਾਨੂੰਨ ਮੰਨ ਲਏ, ਵਰਬਲੀ ਕਿਹਾ ਗਿਆ, ਕੋਈ ਕੋਈ ਰਿਟਰਨ ਨਹੀਂ ਦਿੱਤਾ ਗਿਆ। ਇੰਨੀਆਂ ਸ਼ਹੀਦੀਆਂ ਤੋਂ ਬਾਅਦ ਸਿਰਫ ਮੰਨਿਆ ਗਿਆ, ਜੇ ਕਰਦੇ ਤਾਂ ਅੱਜ ਨੌਬਤ ਆਉਂਦੀ। ਦੇਖੋ ਆ ਡੱਲੇਵਾਲ ਸਾਹਿਬ ਵਧੀਆ ਚਲੋ ਕਰ ਰਹੇ ਨੇ ਪੰਜਾਬ ਦੇ ਲੋਕਾਂ ਲਈ। ਕੀ ਇਹ ਚਾਹੁੰਦੇ ਨੇ ਕਿ ਕੇਂਦਰ ਸਰਕਾਰ ਇਹੀ ਚਾਹੁੰਦੀ ਹੈ ਵੀ ਹੋਰ ਕੁਰਬਾਨੀਆਂ ਭਾਲਦੀ ਹੈ ਪੰਜਾਬ ਦੇ ਲੋਕਾਂ ਤੋਂ?
ਬਿਲਕੁਲ ਦੇਖੋ ਸੋਢੀ ਸਾਹਿਬ, ਸਰਕਾਰ ਦਾ ਜਿਹੜਾ ਸਰਕਾਰ ਨੇ ਜੋ ਕਰਿਆ ਉਸ ਉਹਦੇ ਨਾਲੋਂ ਜਿਹੜਾ ਸਾਡਾ ਕਸੂਰ ਲੱਗਦਾ ਸਾਨੂੰ ਜਥੇਬੰਦੀਆਂ ਦਾ ਉਸ ਟਾਈਮ ਜ਼ਿਆਦਾ ਲੱਗਿਆ ਜੀ।
ਜੀ।
ਇਸ ਗੱਲ ਨੂੰ ਅਸੀਂ ਖੁੱਲ੍ਹ ਕੇ ਕਹਿ ਰਹੇ ਹਾਂ, ਅਗਰ ਉਸ ਟਾਈਮ ਜਥੇਬੰਦੀਆਂ ਉਸ ਚੀਜ਼ ਨੂੰ ਵਰਬਲੀ ਨਾ ਲੈਂਦੀਆਂ ਜੀ, ਉਹਨੂੰ ਲਿਖਤੀ ਰੂਪ ਦੇ ਵਿੱਚ ਲੈਂਦੀਆਂ, ਸਮਾਂ ਮੰਗਿਆ ਜਾਂਦਾ ਵੀ ਕਦ ਤੋਂ ਲਾਗੂ ਹੋਣਾ, ਤਾਂ ਹਾਂ ਠੀਕ ਹੈ, ਕਹਿਤਾ ਵੀ ਤਿੰਨ ਕਾਲੇ ਕਾਨੂੰਨ ਲਾਗੂ ਹੋ ਜਾਣਗੇ, ਤੁਹਾਨੂੰ ਫਲਾਣ ਫਲਾਣੀ ਉਹਦੇ ਪਰ ਐਮ ਐਸ ਪੀ ਮਿਲ ਜੂਗੀ, ਕੋਈ ਕੱਚਾ ਪੱਕਾ ਕਾਗਜ਼ ਵੀ ਬਣਾ ਕੇ ਦਿੱਤਾ ਹੋਊਗਾ।
ਜੀ ਜੀ
ਲੇਕਿਨ ਐਦਾਂ ਦਾ ਕੋਈ ਪ੍ਰੂਫ ਨਹੀਂ ਹੈਗਾ ਵੀ ਜਿਹੜਾ ਅਸੀਂ ਸੈਂਟਰ ਸਰਕਾਰ ਨੂੰ ਕਹਿ ਸਕੀਏ ਵੀ ਤੁਸੀਂ ਆਹ ਜਿਹੜਾ ਵਿਸ਼ਿਆਂ ਤੇ ਕਿਤੇ ਨਾ ਕਿਤੇ ਸਾਡੀ ਗੱਲ ਮੰਨੀ ਸੀਗੀ, ਮੁੱਦਿਆਂ ਤੇ ਗੱਲ ਮੰਨੀ ਸੀ, ਤੁਸੀਂ ਗਰਾਊਂਡ ਜ਼ੀਰੋ ਤੇ ਆ ਕੇ ਉਸ ਨੂੰ ਲਾਗੂ ਕਿਉਂ ਨਹੀਂ ਕੀਤਾ। ਉੱਦਾਂ ਦਾ ਸਾਡੇ ਕੋਲ ਕੋਈ ਪ੍ਰੂਫ ਨਹੀਂ ਹੈਗਾ। ਸਿਰਫ ਉਸ ਟਾਈਮ ਪਤਾ ਨਹੀਂ ਤਾਂ ਜਥੇਬੰਦੀਆਂ ਦੀ ਜਿਹੜੀ ਸਿੱਧੀ ਗੱਲ ਅਸੀਂ ਕਰਦੇ ਹੁੰਦਾ ਬਾਰ-ਬਾਰ, ਆਪਣੀ ਕੁਰਸੀ ਦੀ ਮਨਸ਼ਾ ਰਹੀ ਹੈ, ਪਤਾ ਨਹੀਂ ਪੈਸੇ ਪਿੱਛੇ ਭੱਜੀ ਆ ਜਾਂ ਆਪਣੀ ਜਿਹੜੀ ਜਿਹਨੂੰ ਕਹਿ ਦਿੰਦੇ ਆ ਸਾਡੇ ਵਿਚਾਰ ਨਹੀਂ ਮਿਲਦੇ, ਉਹਨਾਂ ਚੀਜ਼ਾਂ ਕਰਕੇ ਆਪਣੀ ਆਕੜ ਧਾਕੜ ਦਿਖਾ ਕੇ ਉਹ ਚੀਜ਼ ਨੂੰ ਉੱਥੋਂ ਤੋਂ ਧਰਨੇ ਨੂੰ ਚੱਕ ਲਿਆ ਗਿਆ।
ਜੀ। ਮੈਂ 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 ਤੁਹਾਨੂੰ ਸ਼ਰਮਾ ਜੀ ਕਲੀਅਰ ਕਰ ਦਿੰਦਾ, ਮੇਰੇ ਆਪਣੇ ਦਰਸ਼ਕ ਵੀ ਸੁਣ ਰਹੇ ਹੋਣਗੇ।
ਉਸ ਟਾਈਮ ਕਿਹਾ ਗਿਆ।
ਦੇਖੋ, ਗੁਰਨਾਮ ਸਿੰਘ ਚੜੂਨੀ ਕਿੰਨਾ ਵੱਡਾ ਨਾਮ ਹੈ ਹਰਿਆਣੇ ਦਾ, ਹੈ ਨਾ? ਤੁਸੀਂ ਗੱਲ ਕੀਤੀ ਨੇਤਾ ਲਈ, ਉਹਨਾਂ ਨੇ ਕੀ ਕੀਤਾ? ਸਿਰਫ ਇੱਕ ਦਿਨ ਦੀ ਭੁੱਖ ਹੜਤਾਲ ਹਰਿਆਣਾ 'ਚ ਹੋਈ, ਸਿਰਫ ਇੱਕ ਦਿਨ ਦੀ, ਸਵੇਰੇ ਦਸ ਵਜੇ ਤੋਂ ਲੈ ਕੇ ਸ਼ਾਮ ਦੇ ਚਾਰ ਤੱਕ। ਅੱਜ ਕਿੱਥੇ ਆ ਰਾਕੇਸ਼ ਟਿਕੈਤ ਜੀ, ਜਿਹੜੇ ਕਿ ਕਹਿੰਦੇ ਸੀ ਵੀ ਉਹ ਉਹਨਾਂ ਨੂੰ ਅਸੀਂ ਪ੍ਰਧਾਨ ਬਣਾਉਣਾ ਪੂਰੇ ਭਾਰਤ ਦੇ, ਯਾਨੀ ਕਿਸਾਨੀ ਉਹਦਾ ਜਥੇਬੰਦੀਆਂ ਦਾ? ਅੱਜ ਉਹ ਅੱਜ ਉਹ ਦਿਖੇ ਨਹੀਂ। ਉਸ ਤੋਂ ਇਲਾਵਾ ਕਿਸੇ ਸਟੇਟ ਦਾ ਬੰਦਾ ਕੋਈ ਵੀ ਮੈਂਬਰ ਜਿਹੜੇ ਕਿ ਵੱਡੇ ਵੱਡੇ ਪ੍ਰਧਾਨ ਬਣਨਾ ਚਾਹੁੰਦੇ ਸੀ, ਅੱਜ ਕੋਈ ਮਰਨ ਵਰਤੇ ਨਹੀਂ ਬੈਠਿਆ। ਕਿਉਂ? ਕਿਉਂਕਿ ਮਸਲਾ ਇਕੱਲੇ ਪੰਜਾਬ ਦਾ ਤਾਂ ਨਹੀਂ ਹੈ, ਮਸਲਾ ਪੂਰੇ ਹਿੰਦੁਸਤਾਨ ਦਾ ਨਾ। ਇਹ ਲੋਕ ਹੁਣ ਕਿਉਂ ਪਿੱਛੇ ਭੱਜ ਰਹੇ ਨੇ?
ਦੇਖੋ, ਸਰਕਾਰ ਹੈ ਜਿਹੜੀ ਉਹ ਇਸ ਚੀਜ਼ ਦਾ ਫਾਇਦਾ ਲੈ ਰਹੀ ਹੈ।
ਜੀ
ਪਹਿਲਾ ਸਭ ਤੋਂ ਵੱਡਾ ਫਾਇਦਾ ਸਰਕਾਰ ਨੂੰ ਮਿਲ ਰਿਹਾ ਵੀ ਪੂਰਾ ਦੇਸ਼ ਇਕੱਠਾ ਨਹੀਂ ਜੀ ਹੈਗਾ, ਕੱਲਾ ਪੰਜਾਬ ਹੈ।
ਜੀ ਜੀ ਜੀ
ਜਿਹੜਾ ਸਭ ਤੋਂ ਬੜਾ ਫਾਇਦਾ ਸਰਕਾਰ ਨੂੰ ਮਿਲਿਆ, ਬੱਤੀ ਜਥੇਬੰਦੀਆਂ ਗਿਣੀਆਂ ਜਾਂਦੀਆਂ ਜੀ, ਬੱਤੀ ਜਥੇਬੰਦੀਆਂ ਦਾ ਏਕਾ ਨਹੀਂ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਉਸੇ ਚੀਜ਼ ਦਾ ਜਿਹੜਾ ਨੁਕਸਾਨ ਸਾਡੇ ਵੱਲੋਂ ਕੀਤਾ ਜਾ ਰਿਹਾ, ਜਥੇਬੰਦੀਆਂ ਵੱਲੋਂ ਕੀਤਾ ਜਾ ਰਿਹਾ, ਸਰਕਾਰ ਉਸ ਚੀਜ਼ ਦਾ ਫਾਇਦਾ ਲੈ ਰਹੀ ਹੈ। ਜਿੰਨਾ ਚਿਰ ਉਹ ਚੀਜ਼ ਗਰਾਊਂਡ ਜ਼ੀਰੋ ਤੇ ਆ ਕੇ ਸਹੀ ਨਹੀਂ ਹੋਊਗੀ, ਜਥੇਬੰਦੀਆਂ ਇੱਕ ਨਹੀਂ ਹੋਣਗੀਆਂ, ਲੋਕ ਇਕੱਠੇ ਨਹੀਂ ਹੋਣਗੇ, ਸੂਬੇ ਇਕੱਠੇ ਨਹੀਂ ਹੋਣਗੇ, ਸਰਕਾਰ ਨੇ ਮੰਨਣਾ ਨਹੀਂ ਜੀ। ਸੰਘਰਸ਼ ਹੈ ਜਿਹੜਾ ਇਹ ਲੰਬਾ ਚੱਲੂਗਾ, ਇਹ ਲੜੀ ਚੱਲਦੀ ਰਹਿਣੀ ਹੈ, ਮਰਨ ਵਰਤ ਦੀ ਵੀ ਲੜੀ ਚੱਲਦੀ ਰਹਿਣੀ ਹੈ। ਇਸੇ ਕਰਕੇ ਚੈਨਲ ਦੇ ਮਾਧਿਅਮ ਰਾਹੀਂ ਕਹਿੰਦੇ ਵੱਧ ਤੋਂ ਵੱਧ ਲੋਕਾਂ ਨੂੰ ਅਪੀਲ ਕਰਦੇ ਹਾਂ, ਮੀਡੀਆ ਨੂੰ ਅਪੀਲ ਕਰਦੇ ਹਾਂ ਵੀ ਲੋਕਾਂ ਨੂੰ ਇਕੱਠੇ ਹੋਣ ਦੀ, ਖਨੌਰੀ ਪਹੁੰਚਣ ਦੀ ਜਾਂ ਦਿੱਲੀ ਵੱਲ ਵਧਣ ਦੀ ਜਾਂ ਸਰਕਾਰਾਂ ਨੂੰ ਝੁਕਾਉਣ ਦੀ ਹੈ ਜਿਹੜੀ ਕਿਤੇ ਨਾ ਕਿਤੇ ਇਕੱਠੇ ਹੋ ਕੇ ਅਪੀਲ ਕੀਤੀ ਜਾਵੇ, ਤਾਂ ਜੋ ਕਿਤੇ ਨਾ ਕਿਤੇ ਇਹ ਡੱਲੇਵਾਲ ਸਾਹਿਬ ਹੈ ਉਹਨਾਂ ਨੂੰ ਕੱਲ੍ਹ ਨੂੰ ਕੋਈ ਨਫਾ ਨੁਕਸਾਨ ਹੁੰਦਾ ਵੀ ਕਿਸੇ ਬੰਦੇ ਦੀ ਜਾਨ ਜਾਂਦੀ ਹੈ ਤਾਂ ਫਿਰ ਉਹ ਜਿਹਨੂੰ ਕਹਿ ਦਿੰਦੇ ਭਰਪਾਈ ਕਰਨੀ ਕਿਤੇ ਨਾ ਕਿਤੇ ਔਖੀ ਹੋ ਜਾਂਦੀ ਹੈ। ਇੰਨੀ ਪਬਲਿਕ ਲੋਕ
ਸ਼ਰਮਾ ਜੀ, ਸ਼ਰਮਾ ਜੀ, ਇੱਕ ਆਖਰੀ ਸਵਾਲ। ਤੁਸੀਂ ਖਨੌਰੀ ਬਾਰਡਰ ਤੇ ਬੈਠੇ ਹੋ, ਸਾਨੂੰ ਪਤਾ ਉੱਥੇ ਨੈਟਵਰਕ ਦੀ ਪ੍ਰੋਬਲਮ ਵੀ ਆਉਂਦੀ ਹੈ, ਵਿੱਚ ਵੀ ਡਿਸਟਰਬੈਂਸ ਵੀ ਆ ਰਹੀ ਹੈ। ਦੇਖੋ, ਫਿਰ ਇਹ ਜਥੇਬੰਦੀਆਂ ਨਾਲੋਂ ਤਾਂ ਚੰਗੇ ਯਾਨੀ ਸਾਬਕਾ ਫੌਜੀ ਨੇ, ਜੋ ਕਿ ਉਹਨਾਂ ਮੈਂ ਜਿਹੜੀ ਤੁਸੀਂ ਵੀਡੀਓ ਭੇਜੀ ਹੈ ਮੈਂ ਸੁਣ ਵੀ ਰਿਹਾ ਸੀ, ਉਹਨਾਂ ਨੇ ਸਾਫ਼ ਕਿਹਾ, ਕਹਿੰਦੇ ਅਸੀਂ ਨਾ ਵੀ ਯਾਨੀ ਕਿ ਪੂਰਾ ਯਾਨੀ ਰੇਕੀ ਕਰ ਲਈਏ ਜਗ੍ਹਾ ਦੀ ਜਿੱਥੇ ਤੇ ਸਾਡੇ ਕਿਸਾਨ ਟਰਾਲੀਆਂ 'ਚ ਬੈਠਣ। ਉਹਨਾਂ ਸਲਾਹ ਦਿੱਤੀ ਹੈ ਵੀ ਜੇਕਰ ਪੁਲਿਸ ਕੋਈ ਐਜਾ ਵੈਜਾ ਕੰਮ ਕਰਦੀ ਹੈ ਤੇ ਕਹਿੰਦੇ ਅਸੀਂ ਪੂਰੀ ਵਿਉਂਤ ਨਾਲ ਇੱਕ ਸਕੀਮ ਬਣਾਈ ਹੈ, ਅਸੀਂ ਕਹਿੰਦੇ ਆਪਣੇ ਫੌਜੀ ਉੱਥੇ ਤੈਨਾਤ ਕੀਤੇ ਨੇ, ਅਸੀਂ ਆਪਣੇ ਕਿਸਾਨਾਂ ਨੂੰ ਮੁਸਤੈਦ ਕਰ ਰਹੇ ਹਾਂ, ਕਿਉਂਕਿ ਪੁਲਿਸ ਕੁਝ ਵੀ ਕਰ ਸਕਦੀ ਹੈ, ਹਾਲਾਤ ਇਸ ਸਮੇਂ ਉਹ ਨੇ ਉੱਥੇ ਦੇ। ਤੇ ਕੀ ਉੱਥੇ ਫੌਜੀ ਹੁਣ ਮੁਸਤੈਦ ਹੋ ਚੁੱਕੇ ਨੇ? ਦੇਖੋ, ਉਹਨਾਂ ਨੇ ਕਿਹਾ, ਕਹਿੰਦੇ ਅਸੀਂ ਬਹੁਤ ਜੰਗਾਂ ਲੜੀਆਂ ਨੇ, ਇਹ ਕਹਿੰਦੇ ਕੋਈ ਨਵੀਂ ਜੰਗ ਸਾਡੇ ਵਾਸਤੇ ਹੈਗੀ। ਕੀ ਤੁਸੀਂ ਤੁਹਾਨੂੰ ਲੱਗਦਾ ਵੀ ਕੇਂਦਰ ਸਰਕਾਰ ਤੇ ਇਹਦਾ ਫਰਕ ਪਏਗਾ?
ਇੱਕ ਸੌ ਇੱਕ ਪਰਸੈਂਟ ਪਊਗਾ ਜੀ। ਉਹਦਾ ਕਾਰਨ ਕਿਆ ਹੈ ਜੀ, ਜਿਵੇਂ ਹੁਣ ਐਕਸਪਰਟ ਆਦਮੀ ਹੈ ਜੀ, ਜਿਹੜੇ ਫੌਜੀ ਐਕਸਪਰਟ ਹੈ ਜੀ, ਉਹ ਉਹਨਾਂ ਨੂੰ ਪਤਾ ਹੈ ਵੀ ਇਹ ਸਾਹਮਣੇ ਜਿਹੜਾ ਕਿਤੇ ਨਾ ਕਿਤੇ ਜਿਹਦੇ ਨਾਲ ਅਸੀਂ ਜੂਝ ਰਹੇ ਹਾਂ ਜਾਂ ਜਿਹਦੇ ਨਾਲ ਲੜ ਰਹੇ ਹਾਂ, ਉਹਦੀ ਤਾਕਤ ਕਿਆ, ਪਹਿਲਾਂ ਤਾਂ ਉਹਨਾਂ ਨੂੰ ਅੰਦਾਜ਼ਾ ਹੈ ਜੀ।
ਜੀ ਜੀ।
ਫਿਰ ਦੂਜਾ ਅੰਦਾਜ਼ਾ ਉਹਨਾਂ ਨੂੰ ਤਾਕਤ ਦੇ ਨਾਲ ਨਜਿੱਠਣ ਦਾ, ਵੀ ਉਹ ਤਾਕਤ ਨੂੰ ਨਜਿੱਠਣਾ ਕਿਵੇਂ ਹੈ, ਤਾਕਤ ਨੂੰ ਢਹਿ ਢੇਰੀ ਕਿਵੇਂ ਕਰਨਾ, ਅੱਗੇ ਕਿਵੇਂ ਵਧਣਾ, ਆਪਣੇ ਆਪ ਨੂੰ ਸੇਫ ਕਿਵੇਂ ਰੱਖਣਾ ਜੀ।
ਜੀ ਜੀ ਜੀ
ਉਸ ਗਾਈਡੈਂਸ ਦੇ ਵਿੱਚ ਕਿਤੇ ਨਾ ਕਿਤੇ ਉਹ ਜਾਣਕਾਰੀ ਦੇ ਵਿੱਚ ਉੱਥੇ ਬੈਠੇ ਲੋਕਾਂ ਦੀ, ਸੌਰੀ ਖਨੌਰੀ ਬੈਠੇ ਲੋਕਾਂ ਦੀ ਜਾਂ ਕਿਤੇ ਨਾ ਕਿਤੇ ਹਰੇਕ ਬਾਰਡਰ ਤੇ ਬੈਠੇ ਲੋਕਾਂ ਦਾ ਕਿਤੇ ਨਾ ਕਿਤੇ ਉਤਸ਼ਾਹ ਵਧੂਗਾ, ਇੱਕ ਪਾਵਰ ਵਧੂਗੀ ਕਿ ਇਹ ਇੱਕ ਤਰੀਕੇ ਦੇ ਨਾਲ ਚੱਲਣਗੇ, ਆਪਣੇ ਆਪ ਨੂੰ ਸੇਫ ਵੀ ਰੱਖ ਸਕਣਗੇ, ਅੱਗੇ ਕਿਤੇ ਨਾ ਕਿਤੇ ਵੱਧ ਵੀ ਸਕਣਗੇ। ਆਮ ਜਿਹੜਾ ਹੁਣ ਕਿਸਾਨ ਕਿਤੇ ਨਾ ਕਿਤੇ ਜ਼ਖਮੀ ਹੋ ਰਿਹਾ ਜਾਂ ਹੰਝੂ ਗੈਸ ਦੇ ਗੋਲੇ ਛੱਡੇ ਜਾ ਰਹੇ ਆ ਜਾਂ ਗੋਲੀਆਂ ਮਾਰੀਆਂ ਜਾ ਰਹੀਆਂ ਨਕਲੀ, ਅਸੀਂ ਜੋ ਵੀ ਚੱਲ ਰਿਹਾ, ਕਿਤੇ ਨਾ ਕਿਤੇ ਉਹਨੂੰ ਨਜਿੱਠਣ ਵਾਸਤੇ ਜਿੰਨੀ ਜਾਣਕਾਰੀ ਸਾਬਕਾ ਫੌਜੀਆਂ ਦੇ ਕੋਲ ਆ ਜਾਂ ਜਿੰਨੇ ਢੰਗ ਜਾਂ ਜਿਹਨੂੰ ਕਹਿੰਦੇ ਨੇ ਜਿੰਨੇ ਤਰੀਕੇ ਕਹਿੰਦੇ ਨੇ ਪੰਜਾਬੀ ਦੇ ਵਿੱਚ, ਵੀ ਜਿੰਨੇ ਤਰੀਕੇ ਫੌਜੀਆਂ ਦੇ ਕੋਲ, ਸਾਬਕਾ ਫੌਜੀਆਂ ਦੇ ਕੋਲ ਆ, ਉਹ ਆਮ ਕਿਸਾਨ ਦੇ ਕੋਲ, ਆਮ ਬੰਦੇ ਦੇ ਕੋਲ, ਆਮ ਬੱਚੇ ਕੋਲ ਨਹੀਂ ਹੈ ਜਿਹੜਾ ਇੱਥੇ ਖਨੌਰੀ ਬੈਠਾ ਜਾਂ ਕਿਤੇ ਨਾ ਕਿਤੇ ਅੱਗੇ ਵਧਣ ਦੀ ਗੱਲ ਕਰਦਾ। ਸਿਰਫ ਉਹ ਸਹਿਯੋਗ ਮਤਲਬ ਫੌਜੀਆਂ ਦਾ ਨਾਲ ਮਤਲਬ ਰਹੂਗਾ, ਉਹ ਇਸੀ ਕਰਕੇ ਉਸ ਚੀਜ਼ ਦਾ ਜਿਹੜਾ ਫਾਇਦਾ ਕਿਤੇ ਨਾ ਕਿਤੇ ਕਿਸਾਨ ਨੂੰ ਅੱਗੇ ਵਧਣ 'ਚ ਫਾਇਦਾ ਦਊਗਾ, ਕਿਤੇ ਨਾ ਕਿਤੇ ਆਪਣੇ ਆਪ ਨੂੰ ਸੇਫ ਰੱਖ ਕੇ ਅੱਗੇ ਵਧਣ 'ਚ ਫਾਇਦਾ ਦਊਗਾ, ਕਿਤੇ ਨਾ ਕਿਤੇ ਮਸਲੇ ਹੱਲ ਕਰਾਉਣ ਦੇ ਵਿੱਚ। ਕਿਉਂ ਇਹ ਸਾਬਕਾ ਫੌਜੀਆਂ ਦੀ ਜਿਹੜੀ ਸਪੋਰਟ ਹੈ ਇੱਕ ਬਹੁਤ ਵੱਡੀ ਸਪੋਰਟ ਹੈ, ਕਿਉਂਕਿ ਨਾਲ ਇਹਨਾਂ ਨੂੰ ਜਾਣਕਾਰੀ ਹੈ।
ਜੀ।
ਮੈਂ ਪਹਿਲਾਂ ਵੀ ਕਿਹਾ, ਮੈਂ ਹੁਣ ਵੀ ਕਹਿ ਰਿਹਾ ਵੀ ਜਾਣਕਾਰੀ ਦੇ ਬਿਨਾਂ ਅੱਗੇ ਵਧਣਾ ਕਿਤੇ ਨਾ ਕਿਤੇ ਆਪਣੇ ਆਪ ਨੂੰ ਖਤਰੇ 'ਚ ਪਾ ਲੈਣਾ। ਇਹ ਅੱਗੇ ਵਧਣ ਦੀ ਵੀ ਤਰਜੀਹ ਦੇਣਗੇ, ਅੱਗੇ ਵਧਣ ਦਾ ਵੀ ਹੌਸਲਾ ਦੇਣਗੇ, ਕਿਤੇ ਨਾ ਕਿਤੇ ਆਪਣੇ ਆਪ ਨੂੰ ਸੇਫ ਰੱਖਣ ਦੀ ਵੀ ਜਿਹੜੀ ਸਲਾਹ ਜਾਂ ਕਿਤੇ ਨਾ ਕਿਤੇ ਨਾਲ ਸੇਫ ਰੱਖ ਕੇ ਦੱਸਣ ਦਾ ਕਿਤੇ ਨਾ ਕਿਤੇ ਢੰਗ ਵੀ ਦੱਸਣਗੇ ਜੀ। ਇਸ ਚੀਜ਼ ਦਾ ਬਹੁਤ ਬੜਾ ਫਾਇਦਾ ਹੋਊਗਾ ਜੀ।
ਸੋ ਸੰਜੀਵ ਸ਼ਰਮਾ ਜੀ, ਤੁਸੀਂ ਸਾਨੂੰ ਅਪਡੇਟ ਦਿੱਤੀ, ਤੁਸੀਂ ਖਨੌਰੀ ਬਾਰਡਰ ਤੇ ਬਣੇ ਰਹੋ, ਅਸੀਂ ਤੁਹਾਡੇ ਕੋਲ ਦੁਬਾਰਾ ਅਪਡੇਟ ਲਈ ਲਿਆਵਾਂਗੇ। ਫਿਲਹਾਲ ਦੀ ਅਪਡੇਟ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਸਰ।
ਧੰਨਵਾਦ ਜੀ, ਧੰਨਵਾਦ, ਜਦ ਮਰਜ਼ੀ ਜੀ।
ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸੀ ਸਾਡੇ ਪੱਤਰਕਾਰ ਸੰਜੀਵ ਸ਼ਰਮਾ, ਜੋ ਕਿ ਖਨੌਰੀ ਬਾਰਡਰ ਨੇ ਕੁਝ ਦਿਨਾਂ ਤੋਂ, ਉੱਥੋਂ ਸਾਨੂੰ ਰੋਜ਼ ਹੀ ਲਾਈਵ ਅਪਡੇਟ ਦਿੰਦੇ ਨੇ ਤੇ ਅੱਜ ਉਹਨਾਂ ਨੇ ਜਿਹੜਾ ਵੀਡੀਓ ਭੇਜਿਆ ਤੇ ਇੱਕ ਪ੍ਰੈਸ ਕਾਨਫਰੰਸ ਭੇਜੀ ਹੈ ਜੋ ਕਿ ਅਮਨ ਅਰੋੜਾ ਜੀ ਵੱਲੋਂ ਕੀਤੀ ਗਈ ਹੈ। ਪਰ ਸਭ ਤੋਂ ਵੱਡੀ ਹੈਰਾਨਗੀ ਦੀ ਗੱਲ ਇਹ ਹੈ ਕਿ ਜਿਹੜੇ ਸਾਡੇ ਸਾਬਕਾ ਫੌਜੀ ਤੇ ਸਾਬਕਾ ਪੁਲਿਸ ਕਰਮਚਾਰੀ ਰਿਟਾਇਰ ਹੋ ਚੁੱਕੇ ਨੇ, ਉਹ ਹੁਣ ਉੱਥੇ ਪਹੁੰਚ ਚੁੱਕੇ ਨੇ। ਜਗਜੀਤ ਸਿੰਘ ਡੱਲੇਵਾਲ ਦੀ ਸੁਰੱਖਿਆ ਦਾ ਇੰਤਜ਼ਾਮ ਉਹਨਾਂ ਨੇ ਆਪਣੇ ਹੱਥ ਵਿੱਚ ਲੈ ਲਿਆ, ਬਹੁਤ ਇੱਕ ਵੱਡੀ ਗੱਲ ਹੈ। ਤੇ ਜਦੋਂ ਉਹਨਾਂ ਨੇ ਵੀਡੀਓ ਵਿੱਚ ਇਹ ਵੀ ਗੱਲ ਆਖੀ ਹੈ ਕਿ ਅਸੀਂ ਚੱਪੇ ਚੱਪੇ ਦੀ ਰੇਕੀ ਕਰ ਲਈ ਹੈ ਅਤੇ ਨੌਜਵਾਨ ਕਿਸਾਨ ਜਿਹੜੇ ਉੱਥੇ ਹੈਗੇ ਨੇ ਉਹਨਾਂ ਨੂੰ ਸਲਾਹ ਵੀ ਦਿੱਤੀ ਹੈ, ਬੜੀ ਵਧੀਆ ਤਰੀਕੇ ਨਾਲ ਸਮਝਾਇਆ ਜਾ ਰਿਹਾ ਉਹਨਾਂ ਵੱਲੋਂ ਕਿ ਹੁਣ ਜੇਕਰ ਪੁਲਿਸ ਤੁਹਾਡੇ ਤੇ ਕੋਈ ਐਕਸ਼ਨ ਕਰਦੀ ਹੈ, ਚਾਹੇ ਉਹ ਹਰਿਆਣੇ ਵੱਲੋਂ ਹੋਵੇ ਚਾਹੇ ਪੰਜਾਬ ਵੱਲੋਂ ਹੋਵੇ, ਤਾਂ ਤੁਸੀਂ ਆਪਣਾ ਬਚਾਓ ਕਰਨਾ ਹੈ, ਕਿਉਂਕਿ ਅਸੀਂ ਇਹ ਚਾਹੁੰਦੇ ਹਾਂ ਵੀ ਸਾਡਾ ਕਿਸਾਨ ਸੁਰੱਖਿਅਤ ਰਹੇ। ਉਹਨਾਂ ਨੇ ਸਭ ਤੋਂ ਵੱਡਾ ਗੱਲ ਦੱਸੀ ਹੈ ਵੀ ਟਰਾਲੀ ਟਰਾਲੀ ਨੂੰ ਤੁਸੀਂ ਆਪਣਾ ਸੁਰੱਖਿਆ ਘੇਰਾ ਬਣਾਓ, ਕਿਉਂਕਿ ਤੁਹਾਨੂੰ ਇਹਦੇ ਵਿੱਚ ਬਹੁਤ ਫਾਇਦਾ ਹੋਵੇਗਾ, ਕਿਉਂਕਿ ਹੁਣ ਸਰਕਾਰਾਂ ਕੁਝ ਵੀ ਕਰ ਸਕਦੀਆਂ, ਪਰ ਜੋ ਫੌਜੀ ਭਰਾਵਾਂ ਨੇ ਇਹ ਕਿਹਾ ਕਿ ਅਸੀਂ ਡੱਲੇਵਾਲ ਸਾਹਿਬ ਨੂੰ ਇੱਥੋਂ ਹਿੱਲਣ ਨਹੀਂ ਦੇਵਾਂਗੇ, ਚਾਹੇ ਸਾਨੂੰ ਕੁਝ ਵੀ ਕਰਨਾ ਪਵੇ। ਉਹਨਾਂ ਨੇ ਬਹੁਤ ਕੁਝ ਕਿਹਾ, ਅਸੀਂ ਚੈਨਲ ਤੇ ਬੋਲ ਨਹੀਂ ਸਕਦੇ ਇਸ ਸਮੇਂ। ਉਹਨਾਂ ਨੇ ਸਾਫ਼ ਕਿਹਾ ਕਿ ਅਸੀਂ ਡੱਲੇਵਾਲ ਸਾਹਿਬ ਨਾਲ ਖੜੇ ਹਾਂ ਤੇ ਡਟ ਕੇ ਖੜਾਂਗੇ। ਸੋ ਦੋਸਤੋ, ਹੁਣ ਦੇਖਣਾ ਇਹ ਹੈ ਕਿ ਸਾਬਕਾ ਫੌਜੀਆਂ ਦਾ ਤੇ ਸਾਬਕਾ ਪੁਲਿਸ ਵਾਲਿਆਂ ਦਾ ਜਗਜੀਤ ਸਿੰਘ ਡੱਲੇਵਾਲ ਦੀ ਅਪੀਲ ਦੇ ਉੱਪਰ ਉਹਨੂੰ ਅਮਲ ਲਿਆਣਾ ਤੇ ਉੱਥੇ ਪਹੁੰਚਣਾ ਤੇ ਖਨੌਰੀ ਬਾਰਡਰ ਤੇ ਡਟ ਕੇ ਬਹਿਣਾ, ਕੀ ਕੇਂਦਰ ਸਰਕਾਰ ਦੀਆਂ ਅੱਖਾਂ ਖੋਲੇਗਾ ਜਾਂ ਨਹੀਂ? ਸੋ ਦੋਸਤੋ, ਅਸੀਂ ਚਾਹੁੰਦੇ ਹਾਂ ਕਿ ਇੱਕ ਵਿਅਕਤੀ ਜੋ ਕਿ ਤਕਰੀਬਨ ਤੀਹ ਦਿਨ ਤੋਂ ਆਮ ਲੋਕਾਂ ਦੇ ਹੱਕਾਂ ਲਈ ਆਪਣੀ ਜ਼ਿੰਦਗੀ ਦੇ ਮੌਤ ਦੀ ਲੜਾਈ ਖਨੌਰੀ ਬਾਰਡਰ ਲੜ ਰਿਹਾ, ਤੇ ਤੁਸੀਂ ਅਜਿਹੀਆਂ ਸਰਕਾਰਾਂ ਜਗਾਓ। ਆਪਣੇ ਕਮੈਂਟ ਕਰੋ, ਕਮੈਂਟ ਬਾਕਸ ਲਾਈਕ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਲੋਕ ਜਾਗਣ, ਇਹ ਸਰਕਾਰਾਂ ਜਿਹੜੀ ਸੁੱਤੀਆਂ ਪਈਆਂ ਇਹਨਾਂ ਦੀ ਅੱਖਾਂ ਖੁੱਲਣ। ਦੋਸਤੋ, ਦੁਬਾਰਾ ਕੋਈ ਅਪਡੇਟ ਲੈ ਕੇ ਤੁਹਾਡੇ ਜਲਦੀ ਤੋਂ ਜਲਦੀ ਰੂਬਰੂ ਹੋਵਾਂਗਾ। ਉਦ ਤੱਕ ਮੈਨੂੰ ਦਿਓ ਇਜਾਜ਼ਤ ਤੇ ਤੁਸੀਂ ਦੇਖਦੇ ਰਹੋ aone punjabi tv. ਧੰਨਵਾਦ ਦੋਸਤੋ ਤੁਹਾਡਾ।